ਉਹਨਾਂ ਨੂੰ ਜਾ ਗਿਆਂ ਨੂੰ 20 ਸਾਲ ਹੋ ਚੱਲੇ ਨੇ ਬਾਬਾ ਠਾਕਰ ਸਿੰਘ ਨੂੰ, ਆਪਾਂ ਕੀ ਕੀਤਾ ਮਗਰੋਂ? ਆਪਾਂ ਕਿਹੜਾ ਪ੍ਰਚਾਰ ਕੀਤਾ ਹੈ? ਜੇ ਅੰਮ੍ਰਿਤ ਸੰਚਾਰ ਦੀ ਮੁਹਿੰਮ ਮੇਰੇ ਵਰਗੇ ਪਾਪੀ ਬੰਦੇ ਨੂੰ ਤੋਰਨੀ ਪੈ ਗਈ, ਤੇ ਇਹਦਾ ਅਰਥ ਹੈ ਸਾਡੀਆਂ ਟਕਸਾਲਾਂ ਕੀ ਕਰਦੀਆਂ ਸੀ? ਇਹ ਸਾਡਾ ਸਵਾਲ ਕਰਨ ਦਾ ਹੱਕ ਨਹੀਂ? ਤੇ ਸਵਾਲ ਹੀ ਕੀਤਾ, ਕਿਸੇ ਨੂੰ ਗੋਲੀ ਥੋੜ੍ਹੀ ਮਾਰ ਦਿੱਤੀ ਹੈ। ਪਰ ਨੌਜਵਾਨੋ, ਸਾਡੇ ਤੇ ਇਹ ਖੇਡ ਆ ਗਈ ਹੈ। ਉਹਨਾਂ ਨੂੰ ਜਾ ਗਿਆਂ ਨੂੰ 20 ਸਾਲ ਹੋ ਚੱਲੇ ਨੇ ਬਾਬਾ ਠਾਕਰ ਸਿੰਘ ਨੂੰ, ਆਪਾਂ ਕੀ ਕੀਤਾ ਮਗਰੋਂ? ਆਪਾਂ ਕਿਹੜਾ ਪ੍ਰਚਾਰ ਕੀਤਾ ਹੈ? ਜੇ ਅੰਮ੍ਰਿਤ ਸੰਚਾਰ ਦੀ ਮੁਹਿੰਮ ਮੇਰੇ ਵਰਗੇ ਪਾਪੀ ਬੰਦੇ ਨੂੰ ਤੋਰਨੀ ਪੈ ਗਈ, ਤੇ ਇਹਦਾ ਅਰਥ ਹੈ ਸਾਡੀਆਂ ਟਕਸਾਲਾਂ ਕੀ ਕਰਦੀਆਂ ਸੀ? ਇਹ ਸਾਡਾ ਸਵਾਲ ਕਰਨ ਦਾ ਹੱਕ ਨਹੀਂ? ਤੇ ਸਵਾਲ ਹੀ ਕੀਤਾ, ਕਿਸੇ ਨੂੰ ਗੋਲੀ ਥੋੜ੍ਹੀ ਮਾਰ ਦਿੱਤੀ ਹੈ। ਪਰ ਨੌਜਵਾਨੋ, ਸਾਡੇ ਤੇ ਇਹ ਖੇਡ ਆ ਗਈ ਹੈ। ਉਹਨਾਂ ਨੂੰ ਜਾ ਗਿਆਂ ਨੂੰ 20 ਸਾਲ ਹੋ ਚੱਲੇ ਨੇ ਬਾਬਾ ਠਾਕਰ ਸਿੰਘ ਨੂੰ, ਆਪਾਂ ਕੀ ਕੀਤਾ ਮਗਰੋਂ? ਆਪਾਂ ਕਿਹੜਾ ਪ੍ਰਚਾਰ ਕੀਤਾ ਹੈ? ਜੇ ਅੰਮ੍ਰਿਤ ਸੰਚਾਰ ਦੀ ਮੁਹਿੰਮ ਮੇਰੇ ਵਰਗੇ ਪਾਪੀ ਬੰਦੇ ਨੂੰ ਤੋਰਨੀ ਪੈ ਗਈ, ਤੇ ਇਹਦਾ ਅਰਥ ਹੈ ਸਾਡੀਆਂ ਟਕਸਾਲਾਂ ਕੀ ਕਰਦੀਆਂ ਸੀ? ਇਹ ਸਾਡਾ ਸਵਾਲ ਕਰਨ ਦਾ ਹੱਕ ਨਹੀਂ? ਤੇ ਸਵਾਲ ਹੀ ਕੀਤਾ, ਕਿਸੇ ਨੂੰ ਗੋਲੀ ਥੋੜ੍ਹੀ ਮਾਰ ਦਿੱਤੀ ਹੈ। ਪਰ ਨੌਜਵਾਨੋ, ਸਾਡੇ ਤੇ ਇਹ ਖੇਡ ਆ ਗਈ ਹੈ।